ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ, ਦੋਸਤ ਮਿੱਤਰਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਖ਼ਾਲਸ coin ਜਿਹੜਾ ਵਾ, ਇਸ ਨੂੰ ਆਪਾਂ ਕਿਵੇਂ ਸਰਚ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਕੰਟੈਕਟ ਐਡਰੈਸ ਹੋਣਾ ਚਾਹੀਦਾ ਵਾ, ਟੈਲੀਗ੍ਰਾਮ ਚੈਨਲ ਤੋਂ ਮਿਲ ਜੂਗਾ, WhatsApp channel ਤੋਂ ਮਿਲ ਜੂਗਾ, ਜਾਂ ਜਿਹੜਾ ਤੁਹਾਨੂੰ ਕੋਈ ਖ਼ਾਲਸ coin ਬਾਰੇ ਦੱਸਦਾ ਉਹਨੂੰ ਪੁੱਛੋ ਵੀ ਸਾਨੂੰ ਇਹਦਾ ਕੰਟਰੈਕਟ ਐਡਰੈਸ ਦਿਓ। ਕੰਟਰੈਕਟ ਐਡਰੈਸ ਲੈ ਕੇ, ਜਿਵੇਂ ਹੁਣ ਮੈਂ ਬਾਈਨਾਂਸ ਓਪਨ ਕੀਤੀ ਆ, ਪਹਿਲਾਂ ਜੀ ਐਸੈਟਸ ਤੇ ਕਲਿੱਕ ਕੀਤਾ, ਫਿਰ ਅੱਗੇ ਉੱਪਰ ਐਕਸਚੇਂਜ ਤੇ ਵਾਲਟ ਦੋ ਚੀਜ਼ਾਂ ਆਉਂਦੀਆਂ ਨੇ, ਆਪਾਂ ਵਾਲਟ ਤੇ ਕਲਿੱਕ ਕਰਨਾ ਆ। ਵਾਲਟ ਤੇ ਕਲਿੱਕ ਕਰਕੇ ਸਰਚ ਤੇ ਕਲਿੱਕ ਕਰਾਂਗੇ, ਉੱਥੇ ਆਪਾਂ ਇਹ ਐਡਰੈਸ ਜਿਹੜਾ ਆ ਇਹਨੂੰ ਪੇਸਟ ਕਰਾਂਗੇ ਤੇ ਆਪਾਂ ਨੂੰ ਖ਼ਾਲਸ coin ਸ਼ੋ ਹੋ ਜਾਊਗਾ। ਜਿਸ ਤਰ੍ਹਾਂ ਦੇਖੋ ਮੇਰੇ ਕੋਲ ਸਾਹਮਣੇ ਖ਼ਾਲਸ coin ਪਿਆ ਵਾ, ਜਿੰਨੇ ਤੁਹਾਡੇ ਕੋਲ coin ਪਏ ਆ, ਜੋ ਉਹਦਾ ਪ੍ਰਾਈਸ ਚੱਲ ਰਿਹਾ ਹੈ, ਇਹ ਸਾਰਾ ਹੀ ਤੁਹਾਨੂੰ ਬਾਈਨੈਂਸ ਦੇ ਉੱਪਰ ਸ਼ੋ ਹੋ ਜਾਵੇਗਾ। ਇਸੇ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਵਾਲਟ ਨੇ, ਜਿਵੇਂ ਆਪਾਂ ਗੱਲ ਕਰਦੇ ਹਾਂ ਟਰਸਟ ਵਾਲਟ ਦੀ, ਟਰਸਟ ਵਾਲਟ ਦੇ ਉੱਪਰ ਵੀ ਆਪਾਂ ਸੇਮ ਇਹੀ ਪ੍ਰੋਸੈਸ ਰਹੇਗਾ। ਟਰਸਟ ਵਾਲਟ ਓਪਨ ਕਰਾਂਗੇ ਜੀ, ਉੱਪਰ ਸਰਚ ਬਾਰ ਤੇ ਕਲਿੱਕ ਕਰਾਂਗੇ, ਉੱਥੇ ਆਪਣਾ ਕੰਟਰੈਕਟ ਐਡਰੈਸ ਜਿਹੜਾ ਵਾ ਉਹਨੂੰ ਪੇਸਟ ਕਰਾਂਗੇ, ਸਰਚ ਕਰਾਂਗੇ ਤੇ ਆਪਾਂ ਨੂੰ ਖ਼ਾਲਸ coin ਜਿਹੜਾ ਵਾ ਉਹ ਸ਼ੋ ਹੋ ਜਾਵੇਗਾ। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਹੋਰ ਜਿਵੇਂ ਵਾਲਟ ਨੇ, ਜਿਵੇਂ ਫੈਂਟਮ ਵਾਲਟ ਆ, ਉਹਨੂੰ ਓਪਨ ਕਰਾਂਗੇ, ਉਹਦੇ ਉੱਪਰ ਆਪਾਂ ਮੰਨ ਲਓ ਖ਼ਾਲਸ coin ਬਾਏ ਕਰਨਾ ਵਾ ਤੇ ਆਪਾਂ ਉਹਦੇ ਤੇ ਸਰਚ ਕਰਕੇ ਐਡਰੈਸ ਸਰਚ ਕਰਾਂਗੇ ਤੇ ਆਪਣੇ ਕੋਲ ਜਿਹੜਾ ਵਾ ਇਹ ਖ਼ਾਲਸ coin ਦੀ ਆਪਸ਼ਨ ਜਿਹੜੀ ਆ ਇਹ ਸ਼ੋ ਹੋ ਜਾਊਗੀ ਤੇ ਆਪਾਂ ਉੱਥੇ ਉਹਨੂੰ ਓਪਨ ਕਰਕੇ ਉਹਦਾ ਪ੍ਰਾਈਸ ਚਾਰਟ ਵਗੈਰਾ ਚੈੱਕ ਕਰ ਸਕਦੇ ਹਾਂ, ਉਹਨੂੰ ਬਾਏ ਕਰ ਸਕਦੇ ਹਾਂ। ਬਾਏ ਕਰਨ ਦੇ ਲਈ ਆਪਣੇ ਕੋਲ ਅਥੀਰੀਅਮ ਹੋਣੇ ਚਾਹੀਦੇ ਆ ਤੇ ਅਥੀਰੀਅਮ ਦੇ ਨਾਲ ਹੀ ਇਹ ਜਿਹੜੇ coin ਆ ਕਿਸੇ ਵੀ ਵਾਲਟ ਤੇ ਤੁਸੀਂ ਕਰ ਰਹੇ ਹੋ ਉੱਥੇ ਸਵੈਪ ਹੋਊਗਾ। ਸਭ ਤੋਂ ਪਹਿਲਾਂ ਤੇ ਅਥੀਰੀਅਮ ਲਓ ਤੇ ਜਿਨ੍ਹਾਂ ਨੂੰ ਨਹੀਂ ਪਤਾ ਅਥੀਰੀਅਮ ਕਿੱਦਾਂ ਲਈਦੇ ਨੇ, ਉਹ ਟੈਲੀਗ੍ਰਾਮ ਤੇ ਜੁਆਇਨ ਕਰੋ, ਉੱਥੇ ਤੁਹਾਨੂੰ ਸਾਰਾ ਕੁਝ ਦੱਸਿਆ ਜਾਂਦਾ ਜੀ। ਧੰਨਵਾਦ।